ਲੋਕਾਂ 'ਚ ਬਹੁਤ ਉਤਸ਼ਾਹ ਜੀ, ਸਵੇਰ ਦੇ ਸੱਤ ਵਜੇ ਦੇ ਲੋਕ ਆ ਰਹੇ ਨੇ ਗਰਮੀ ਦੇ ਬਾਵਜੂਦ। ਫਿਰ ਵੀ ਜਿੰਨੀ ਦੇਖ ਸੁਣਦੇ ਸੀ ਉਦੋਂ ਕਿਤੇ ਵੱਧ ਲੋਕ ਵੋਟਾਂ ਪਾਉਣ ਆ ਰਹੇ ਨੇ। ਇਸ ਲਈ ਲੋਕਾਂ ਨੂੰ ਦੁਬਾਰਾ ਫੇਰ ਇਹੀ ਤਾਂ ਹੀ ਕਿਹਾ ਵਾ ਵੀ ਵੱਧ ਤੋਂ ਵੱਧ ਚੜ੍ਹ ਕੇ ਵੋਟਾਂ ਹਿੱਸਾ ਲਓ, ਗਰਮੀ ਦੀ ਪਰਵਾਹ ਨਾ ਕਰਦੇ ਹੋਏ ਆਪਦਾ ਪੰਜ ਸਾਲ ਲਈ ਆਪਦਾ ਵਧੀਆ ਨੁਮਾਇੰਦਾ ਚੁਣ ਕੇ ਭੇਜੋ, ਤਾਂ ਕਿ ਆਪਾਂ ਆਪਣਾ ਗਾਹਾਂ ਲਈ ਨਵੀਂ ਸੰਸਦ ਦਾ ਚੁਣ ਸਕੀਏ, ਐਮ ਪੀ ਭੇਜ ਸਕੀਏ। ਇਸ ਲਈ ਸਾਰਿਆਂ ਨੂੰ ਬੇਨਤੀ ਦੁਬਾਰਾ ਫੇਰ।
ਕਿਹੜੇ ਕਿਹੜੇ ਮੁੱਦੇ ਨੇ ਇਸ ਵਾਰ ਚੋਣਾਂ ਨੂੰ ਲੈ ਕੇ ਜੀ?
ਮੁੱਦੇ ਜੀ ਪਤਾ ਹੀ ਆ ਦਿੱਲੀ ਵਾਲਿਆਂ ਨੇ, ਚਾਹੇ ਬੀਜੇਪੀ ਹੋਵੇ, ਚਾਹੇ ਕਾਂਗਰਸ ਹੋਵੇ, ਚਾਹੇ ਆਵੇ, ਜਿਹੜੀਆਂ ਦਿੱਲੀ ਦੀਆਂ ਉਹ ਤੋਂ ਪਾਰਟੀਆਂ ਹਕੂਮਤ ਚਲਾਉਂਦੀਆਂ ਨੇ, ਉਹ ਸਟੇਟ ਦਾ ਜਿਹੜਾ ਭਲਾ ਨਹੀਂ ਕਰਦੀਆਂ। ਇਸ ਲਈ ਮੈਂ ਸਾਰਿਆਂ ਨੂੰ ਅਪੀਲ ਇਹ ਕਰਦਾ ਵੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਆਪਣੇ ਇੱਥੋਂ ਐਮ ਪੀ ਭੇਜੀਏ, ਤਾਂ ਕਿ ਜੋ ਪੰਜਾਬ ਦੇ ਮੁੱਦੇ ਨੇ ਉਹ ਸਹੀ ਢੰਗ ਨਾਲ ਪੇਸ਼ ਕੀਤੇ ਜਾ ਸਕਣ। ਇਸ ਲਈ ਆਪਾਂ ਸਾਰਾ ਕੁਝ ਭੁਲਾ ਕੇ ਆਪਦੀ ਖੇਤਰੀ ਪਾਰਟੀ ਨੂੰ ਅੱਗੇ ਲੈ ਕੇ ਆਈਏ, ਤਾਂ ਕਿ ਜੋ ਆਪਣੇ ਰਹਿੰਦੇ ਮੁੱਦੇ ਸੁ ਸੁਲਝਾਉਣ ਵਾਲੇ ਨੇ, ਕੁਝ ਪੁਰਾਣੇ ਮੁੱਦੇ ਸੁਲਝਾਉਣ ਵਾਲੇ ਨੇ, ਉਹਨਾਂ ਨੂੰ ਸੁਲਝਾਇਆ ਸਕੇ, ਤਾਂ ਕਿ ਸੰਸਦ ਦੇ ਵਿੱਚ ਆਪਣੇ ਮੰਦਰ ਆ ਆਪਣਾ ਇੱਕ ਪੰਜ ਪੰਜ ਸਾਲ ਦਾ ਜਿਹੜਾ, ਉੱਥੇ ਆਪਣੇ ਸਵਾਲ ਜਵਾਬ ਹੁੰਦੇ ਨੇ, ਉੱਥੇ ਵਧੀਆ ਢੰਗ ਨਾਲ ਆਪਣਾ ਜਿਹੜਾ ਵੀ ਆਵਾਜ਼ ਉਠਾਈ ਜਾਵੇ।